ਮੇਰਾ ਨਾਮ ਸਾਜਨ ਹੈ ਜੀ।
ਸਾਜਨ, ਕੀ ਗੱਲ ਕੀ ਹੈ, ਕੀ ਮਾਮਲਾ ਜਿਹੜੀ ਕੁੜੀ ਦੀ ਮੌਤ ਹੋਈ ਹੈ?
ਇਹ ਕੁੜੀ ਦੀ ਮੌਤ ਸਰ ਇਦਾਂ ਹੋਈ ਸੀ, ਮਤਲਬ ਜਿਹੜੇ ਉਹਦੇ ਮਤਲਬ ਮੇਰਾ ਜੀਜਾ ਸੀ ਜੀ, ਕਾਫੀ ਮਤਲਬ ਇਹਦੇ ਨਾਲ ਕੁੱਟਮਾਰ ਕਰਦਾ ਸੀ ਜੀ। ਉਹਦੇ ਸਹੁਰੇ ਵੀ ਮਤਲਬ ਕਾਫੀ ਮਤਲਬ ਮੇਰੇ ਸਿਸਟਰ ਦੇ ਸਹੁਰੇ ਸੀ ਜਿਹੜੇ, ਉਹ ਵੀ ਕਾਫੀ ਕੁੱਟਮਾਰ ਕਰਦੇ ਸੀ ਜੀ। ਦਾਜ ਪਿ- ਦਾਜ ਪਿੱਛੇ ਹੁੰਦਾ ਸੀ ਕੁੱਟਮਾਰ ਜੀ।
ਠੀਕ ਹੈ।
ਮੰਗ ਕਰਦੇ ਸੀ ਦਾਜ ਦੀ।
ਛੇ ਮਹੀਨੇ ਪਹਿਲਾਂ ਕੀ ਹੋਇਆ ਸੀ?
ਛੇ ਮਹੀਨੇ ਪਹਿਲਾਂ ਸਰ ਉਹਦੇ ਨਾਲ ਮਤਲਬ ਮੈਨੂੰ ਨਾ ਫੋਨ ਆਇਆ ਸੀ ਸਰ, ਤੇ ਸਿਸਟਰ ਦਾ ਫੋਨ ਆਇਆ। ਮੈਂ ਹਾਂਜੀ ਸਿਸਟਰ, ਵੀ ਕਹਿੰਦੇ ਮੇਰੇ ਨਾਲ ਨਾ ਕੁੱਟਮਾਰ ਕਰ ਰਹੀ ਆ, ਮਤਲਬ ਕਹਿੰਦੇ ਤੇਰਾ ਜੀਜਾ ਲੜੀ ਆ ਰਿਹਾ ਕਹਿੰਦੇ। ਮੈਂ ਕਿਹਾ ਮੈਂ ਕਾਹਤੋਂ ਲੜ ਰਹੀ ਆ ਰਿਹਾ? ਕਹਿੰਦੇ ਦਾਜ ਦੀ ਮਤਲਬ ਮੰਗ ਕਰਦੇ ਨੇ। ਮੈਂ ਅੱਛਾ। ਕਾਫੀ ਮਤਲਬ ਕੁੱਟਮਾਰ ਕਰੀ ਉਹਦੇ ਨਾਲ, ਬੱਖੀ ਦੇ ਵਿੱਚ ਮਤਲਬ ਲੱਤ ਮਾਰੀ ਜੀ। ਲੱਤ ਮਾਰੀ ਦਾ ਮਤਲਬ ਹੱਡੀ ਕਰੈਕ ਹੋ ਗਈ ਬੱਖੀ ਦੀ ਜੀ। ਅਸੀਂ ਮਤਲਬ ਕਾਫੀ ਚਿਰ ਮਤਲਬ ਛੇ ਮਹੀਨੇ ਸਰ, ਛੇ ਮਹੀਨੇ ਪਹਿਲਾਂ ਦੀ ਗੱਲ ਦੱਸ ਰਿਹਾ ਤੁਹਾਨੂੰ ਮੈਂ ਵੀ ਜੋ ਹੋਇਆ ਸੀ, ਤੇ ਛੇ ਮਹੀਨੇ ਪਹਿਲਾਂ ਦੀ ਗੱਲ ਆਈ। ਉਹਨਾਂ ਨੇ ਮਤਲਬ ਲੱਤ ਲੁੱਤ ਮਾਰੀ, ਹੱਡੀ ਕਰੈਕ ਹੋ ਗਈ ਜੀ। ਅਸੀਂ ਮਤਲਬ ਘਰੋਂ ਕੱਢਤਾ ਜੀ। ਅਸੀਂ ਮਤਲਬ ਅਸੀਂ ਗਏ ਸਾਰੇ ਜਾਣੇ ਇਕੱਠ ਕਰਕੇ ਜੀ। ਸਰ ਦੁਬਾਰਾ ਕਰੋ ਮੈਂ
ਨੇ ਕਮਰਿਆਂ ਵਿੱਚ ਛੱਡਿਆ ਤੇ ਅਸੀਂ ਲੈ ਆਉਂਦੇ ਸੀਗੇ। ਹਾਏ, ਸਾਨੂੰ ਕੀ ਪਤਾ ਸੀ ਵੀ ਇਹਦੇ ਨਾਲ ਪਾਪ ਕਮਾਈ ਜਾਂਦੇ ਨੇ।
ਸਰ ਸੁਨੀਲ ਹੈ ਜੀ।
ਹਾਂ, ਕੀ ਮਾਮਲਾ ਕੀ ਹੋਇਆ ਸੀ, ਕੀ ਕਹਾਣੀ?
ਮਾਮਲਾ ਸਰ ਇਹ ਸੀਗਾ ਵੀ ਦਹੇਜ ਮੰਗਦੇ ਸੀਗੇ ਕੁੜੀ ਤੋਂ, ਕੁੱਟਮਾਰ ਕਰਦੇ ਸੀ ਬਾਹਲੀ। ਤੇ ਆਂਦੀ ਸੀ ਕੁੜੀ, ਚਲੋ ਆਂਦੀ ਸੀਗੀ ਛੇ ਮਹੀਨਿਆਂ ਬਾਅਦ, ਸਾਲ ਬਾਅਦ ਐ ਆ ਜਾਂਦੀ ਸੀਗੀ।
ਜੀ।
ਗੁੱਸੇ ਹੋ ਕੇ ਆ ਜਾਂਦੀ ਸੀ ਸਰ।
ਹਾਂ।
ਗੁੱਸੇ ਹੋ ਕੇ ਆ ਜਾਂਦੀ ਸੀ। ਚਲੋ ਅਸੀਂ ਫਿਰ ਵੀ ਸੋਚਦੇ ਸੀਗੇ ਵੀ ਛੋਟੇ ਛੋਟੇ ਬੱਚੇ ਨੇ ਜੀ, ਹਨਾ, ਵੀ ਪਲ ਜਾਣਗੇ, ਕਿੱਥੇ ਇਹਨਾਂ ਦੀ ਦੇਖਭਾਲ ਕੌਣ ਕਰੂਗਾ ਜੀ।
ਜੀ।
ਠੀਕ ਹੈ, ਅਸੀਂ ਫਿਰ ਉਹਨਾਂ ਨੂੰ ਭੇਜ ਦਿੰਦੇ ਸੀਗੇ।
ਅਸੀਂ ਫੇਰ ਭੇਜ ਦਿੰਦੇ ਸੀ ਜੀ।
ਠੀਕ ਹੈ।
ਚਲੋ ਫੇਰ ਭੇਜਦੇ ਸੀਗੇ ਥੋੜ੍ਹੇ ਦਿਨਾਂ ਬਾਅਦ ਫੇਰ। ਹੁਣ ਤਾਂ ਕੁਝ ਜ਼ਿਆਦਾ ਹੀ ਮਾਮਲਾ ਖਰਾਬ ਹੋ ਗਿਆ ਸੀ ਜੀ। ਮਾਮਲਾ ਇਸ ਤਰ੍ਹਾਂ ਖਰਾਬ ਹੋ ਗਿਆ ਕਿ ਆਹ ਦੇਖੋ ਹੁਣ ਆਹ ਹਾਲਤ ਹੋ ਗਈ ਹੈ।
ਕਹਿੰਦੇ ਛੇ ਮਹੀਨੇ ਪਹਿਲਾਂ ਕੀ ਹੋਇਆ ਸੀ ਕੁੜੀ ਨਾਲ?
ਛੇ ਮਹੀਨੇ ਪਹਿਲਾਂ ਇਹਨਾਂ ਨੇ ਕੁੱਟਮਾਰ ਕਰੀ ਸੀ ਜੀ, ਠੀਕ ਹੈ। ਬਿਮਾਰ ਹੋ ਗਈ ਸੀ ਇਹ, ਟਾਈਫਾਇਡ ਵਿਗੜ ਗਿਆ ਸੀ ਇਹਦਾ ਤੇ ਕੁਝ ਬਿਮਾਰੀਆਂ ਹੋਰ ਲੱਗੀਆਂ ਸੀਗੀਆਂ, ਟੀਬੀ ਵਗੈਰਾ ਵੀ ਵਿੱਚ ਆ ਗਈ ਸੀਗੀ। ਫਿਰ ਚਲੋ ਜੀ ਇਹਨੇ ਫੋਨ ਕਰਿਆ ਸਾਨੂੰ ਵੀ ਐਂ ਕਰਕੇ ਐਂ ਹੋਇਆ, ਮੈਨੂੰ ਤਾਂ ਵੀ ਘਰੋਂ ਕੱਢਤੀ ਜੀ। ਅਸੀਂ ਚਲੋ ਲੈਣ ਵਗ ਗਏ ਜੀ, ਲੈ ਕੇ ਆ ਗਏ ਅਸੀਂ, ਦਵਾਈ ਵੀ ਨਹੀਂ ਦਵਾਉਂਦੇ ਸੀ ਸਰ।
ਤੁਸੀਂ ਲੈ ਕੇ ਆਏ? ਠੀਕ ਹੈ, ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਸਰ ਇਹੀ ਆ ਵੀ ਇਨਸਾਫ ਮਿਲਣਾ ਚਾਹੀਦਾ ਗਾ। ਹੁਣ ਇਹਦਾ ਬਲੂੜ ਆ ਛੋਟਾ ਛੋਟਾ ਬੱਚਾ ਇਹਦੇ ਲਵੇ ਹੈਗਾ, ਵੱਡਾ ਉਹਨਾਂ ਨੇ ਆਪਦੇ ਲਵੇ ਰੱਖ ਰੱਖਿਆ ਗਾ। ਹਾਂ, ਇਨਸਾਫ ਦੀ ਮੰਗ ਆ ਸਰ।
ਸਲੀਮ ਆਏ ਵੀ ਨਹੀਂ ਹਜੇ ਉਹ ਕੁੜੀ ਦਾ ਪਤਾ?
ਨਹੀਂ ਸਰ, ਹਜੇ ਤੱਕ ਵੀ ਨਹੀਂ ਆਏ।
ਪਹਿਲਾਂ ਵੀ ਨਹੀਂ ਕਦੇ ਪਤਾ?
ਹਾਂ, ਸਵੇਰ ਦਾ ਫੋਨ ਕੀਤਾ ਹੋਇਆ ਹੈਗਾ, ਜਦੋਂ ਦੀ ਐਕਸਪਾਇਰ ਹੋਈ ਆ, ਸਾਢੇ ਸੱਤ ਵਜੇ ਡੈਥ ਹੋ ਗਈ ਸੀਗੀ, ਉਦੋਂ ਦੇ ਫੋਨ ਕਰੀ ਜਾਂਦੇ ਉਹਨਾਂ ਨੂੰ, ਨਾ ਫੋਨ ਚੱਕਦੇ ਨੇ, ਕਦੇ ਬਲੈਕ ਲਿਸਟ 'ਚ ਪਾ ਦਿੰਦੇ ਨੇ, ਕਦੇ ਕੁਛ, ਬਸ।